ਇੱਕ ਮੁਗਲ ਬਾਦਸ਼ਾਹ ਬਹਾਦਰ ਸ਼ਾਹ, ਜੋ ਆਗਰੇ ਦਾ ਬਾਦਸ਼ਾਹ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰੇਮੀ ਸੀ, ਕਿਉਂਕਿ ਗੁਰੂ ਜੀ ਨੇ ਉਸ ਨੂੰ ਰਾਜ ਭਾਗ ਦਿਵਾਇਆ ਸੀ। ਇੱਕ ਵਾਰ ਗੁਰੂ ਜੀ ਚਲਦੇ ਚਲਦੇ ਆਗਰੇ ਗਏ ਤਾਂ ਉੱਥੇ ਬਹਾਦਰ ਸ਼ਾਹ ਨੂੰ ਮਿਲੇ। ਗੁਰੂ ਜੀ ਨੇ ਆਗਰੇ ਡੇਰਾ ਕੀਤਾ ਹੋਇਆ ਸੀ। ਬਹਾਦਰ ਸ਼ਾਹ ਕਦੀ ਗੁਰੂ ਜੀ ਨੂੰ ਮਿਲਣ ਚਲਾ ਜਾਂਦਾ ਅਤੇ ਕਦੀ ਗੁਰੂ ਜੀ ਉਸ ਨੂੰ ਆਪਣੇ ਪਾਸ ਬੁਲਾ ਲੈਂਦੇ। ਬਹਾਦਰ ਸ਼ਾਹ ਗੁਰੂ ਜੀ ਨੂੰ ਬਹੁਤ ਕੀਮਤੀ ਭੇਟਾਂ ਭੇਟ ਕਰਦਾ ਰਹਿੰਦਾ ਸੀ। ਇੱਕ ਦਿਨ ਬਹਾਦਰ ਸ਼ਾਹ ਨੂੰ ਪਤਾ ਲੱਗਾ ਕਿ ਗੁਰੂ ਜੀ ਤੀਰ ਅੰਦਾਜ਼ੀ ਦੇ ਬੜੇ ਧਨੀ ਹਨ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਸਾਡੇ ਨਾਲ ਸ਼ਿਕਾਰ ਤੇ ਚਲੋ। ਗੁਰੂ ਜੀ ਬਹਾਦਰ ਸ਼ਾਹ ਦੇ ਨਾਲ ਸ਼ਿਕਾਰ ਤੇ ਗਏ ਅਤੇ ਉਹਨਾਂ ਨੇ ਉੱਥੇ ਅਨੇਕ ਪ੍ਰਕਾਰ ਦੇ ਜਾਨਵਰਾਂ ਦਾ ਸ਼ਿਕਾਰ ਕੀਤਾ। ਅੱਗੇ ਸੰਘਣੇ ਬ੍ਰਿਖਸ਼ਾਂ ਵਿੱਚੋਂ ਇੱਕ ਬੜਾ ਵੱਡਾ ਸ਼ੇਰ ਨਿਕਲਿਆ। ਬਹਾਦਰ ਸ਼ਾਹ ਨੇ ਆਪਣੇ ਸ਼ਿਕਾਰੀਆਂ ਨੂੰ ਕਿਹਾ ਕਿ ਇਸ ਸ਼ੇਰ ਨੂੰ ਜਿਹੜਾ ਢਾਲ ਤਲਵਾਰ ਨਾਲ ਮਾਰੇਗਾ, ਉਸ ਨੂੰ ਮੈਂ ਬੜਾ ਇਨਾਮ ਦਿਆਂਗਾ। ਤਦੋਂ ਇੱਕ ਪਠਾਣ ਬੁਲੰਦ ਖਾਂ ਨੇ ਢਾਲ ਤਲਵਾਰ ਫੜ ਕੇ ਸ਼ੇਰ ਨੂੰ ਜਾ ਕੇ ਵੰਗਾਰਿਆ, ਜਿਸ ਨੂੰ ਸ਼ੇਰ ਨੇ ਝਪਟਾ ਮਾਰ ਕੇ ਤੁਰੰਤ ਹੀ ਮਾਰ ਦਿੱਤਾ। ਇੱਕ ਹੋਰ ਸੂਰਮਾ ਗੁੱਸਾ ਖਾ ਕੇ ਸ਼ੇਰ ਦੇ ਸਾਹਮਣੇ ਹੋਇਆ। ਸ਼ੇਰ ਨੇ ਉਸ ਨੂੰ ਵੀ ਝਪਟੇ ਨਾਲ ਦੱਬ ਕੇ ਮਾਰ ਦਿੱਤਾ। ਜਦ ਇਸ ਤਰ੍ਹਾਂ ਦੋ ਉਮਰਾਵ ਮਰ ਗਏ ਤਾਂ ਸ਼ੇਰ ਦੇ ਸਾਹਮਣੇ ਹੋਣ ਵਾਸਤੇ ਹੋਰ ਕੋਈ ਅੱਗੇ ਨਾ ਹੋਇਆ। ਤਦ ਗੁਰੂ ਜੀ ਨੇ ਆਪਣੇ ਯੋਧੇ ਰੋਸ਼ਨ ਸਿੰਘ ਵੱਲ ਵੇਖਿਆ। ਰੋਸ਼ਨ ਸਿੰਘ ਢਾਲ ਤਲਵਾਰ ਲੈ ਕੇ ਗੁਰੂ ਜੀ ਨੂੰ ਮੱਥਾ ਟੇਕ ਕੇ ਸ਼ੇਰ ਵੱਲ ਹੱਲਾ ਕਰਕੇ ਗਿਆ। ਸ਼ੇਰ ਛਲਾਂਗ ਮਾਰ ਕੇ ਰੋਸ਼ਨ ਸਿੰਘ ਤੇ ਆ ਪਿਆ। ਰੋਸ਼ਨ ਸਿੰਘ ਨੇ ਉਸ ਨੂੰ ਆਪਣੀ ਢਾਲ ਉੱਤੇ ਰੋਕ ਕੇ ਤਲਵਾਰ ਨਾਲ ਉਸ ਦਾ ਢਿੱਡ ਪਾੜ ਕੇ ਸ਼ੇਰ ਨੂੰ ਧਰਤੀ ਉੱਤੇ ਸੁੱਟ ਦਿੱਤਾ। ਇਹ ਵੇਖ ਕੇ ਬਹਾਦਰ ਸ਼ਾਹ ਬੜਾ ਪ੍ਰਸੰਨ ਹੋ ਕੇ ਜਦ ਇਨਾਮ ਦੇਣ ਲੱਗਾ ਤਾਂ ਰੋਸ਼ਨ ਸਿੰਘ ਨੇ ਆਖਿਆ, ਗੁਰੂ ਜੀ ਨੇ ਆਪਣੀ ਤਾਕਤ ਦੇ ਕੇ ਮੇਰੇ ਪਾਸੋਂ ਇਹ ਸ਼ੇਰ ਮਰਵਾਇਆ ਹੈ। ਉਹਨਾਂ ਤੋਂ ਅਸਾਂ ਸਭ ਰਿੱਧੀਆਂ ਸਿੱਧੀਆਂ ਪਾਈਆਂ ਹੋਈਆਂ ਹਨ। ਲੋਕ ਪਰਲੋਕ ਵਿੱਚ ਸਾਨੂੰ ਉਹਨਾਂ ਦਾ ਭਰਵਾਸਾ ਹੈ। ਰੋਸ਼ਨ ਸਿੰਘ ਦਾ ਇਹ ਉੱਤਰ ਸੁਣ ਕੇ ਸਭ ਨੇ ਉਸ ਦੀ ਬਹਾਦਰੀ ਦੀ ਵਡਿਆਈ ਕੀਤੀ।